ਆਸ਼ੂ ਦੀ ਹੱਟੀ ਫਗਵਾੜੇ 'ਚ ਲੱਗਣ ਜਾ ਰਹੀ ਹੈ ਸਭ ਤੋਂ ਵੱਡੀ ਸਮਰ ਸੇਲ। ਸਾਰੇ ਕੱਪੜੇ ਮਿਲਣ ਜਾ ਰਹੇ ਅੱਧੇ ਅੱਧੇ ਰੇਟਾਂ ਤੇ।
ਅੱਧੇ ਰੇਟਾਂ ਤੇ ਛੱਡੋ ਜੀ, ਰੇਟਾਂ ਦੀਆਂ ਉਡਾ ਦੇਵਾਂਗੇ ਆਪਾਂ ਧੱਜੀਆਂ। ਪੰਜ ਪੰਜ ਸੌ, ਛੇ ਛੇ ਸੌ ਵਿਕਣ ਵਾਲੀ ਟੀ-ਸ਼ਰਟ ਆਸ਼ੂ ਦੀ ਹੱਟੀ ਤੇ ਦੋ ਸੌ ਰੁਪਏ ਦੀ, ਇੱਕ ਸੌ ਨੱਬੇ ਜੀਐਸਐਮ ਲੈਕਰੇ ਵਾਲੀ, ਜਿਹੜੀ ਮਰਜ਼ੀ ਲੈ ਲਓ।
ਸਰ ਦੋ ਸੌ ਰੁਪਏ?
ਬੱਚੇ ਵਾਲੀ ਟੀ-ਸ਼ਰਟ ਪਚੱਤਰ ਰੁਪਏ ਦੀ, ਪਚੱਤਰ ਰੁਪਏ, ਡੇਢ ਸੌ ਦੀਆਂ ਦੋ।
ਸਰ ਕੀ ਹੋ ਗਿਆ?
ਓਏ ਛੱਡੋ ਤੁਸੀਂ, ਲੇਡੀਜ਼ ਟੀ-ਸ਼ਰਟ ਵੀ ਡੇਢ ਸੌ ਦੀਆਂ ਦੋ ਦੇ ਦੇਣੀਆਂ ਪਚੱਤਰ ਰੁਪਏ ਦੀ। ਲਓ ਜੀ, ਮਜ਼ਾਕ ਨਹੀਂ ਆ, ਸਟਾਕ ਸਾਰਾ ਤੁਸੀਂ ਦੇਖ ਸਕਦੇ ਆ, ਜਿੰਨਾ ਮਰਜ਼ੀ ਲੈ ਲਓ, ਕੋਈ ਵੀ ਨਹੀਂ ਦੇ ਸਕਦਾ।
ਭਾਈ ਮਜ਼ਾਕ ਨਾ ਕਰੋ ਯਾਰ।
ਸਾਢੇ ਚਾਰ ਸੌ ਰੁਪਏ 'ਚ ਆਪਣੇ ਕੋਲ ਮਿਲਣਾ ਢਾਈ ਸੌ ਰੁਪਏ ਦਾ। ਕੁੜਤੇ ਲੈ ਲਓ, ਕੋਟ ਸੈੱਟ ਲੈ ਲਓ, ਉਹ ਵੀ ਪੰਜਾਹ ਪਰਸੈਂਟ ਲੈਸ ਤੇ ਮਿਲ ਜਾਣੇ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ।
ਸਰ
ਆ ਲਓ ਕੋਈ ਅੱਠ ਸੌ ਰੁਪਏ ਰਿਟੇਲ ਦੇ ਵਿੱਚ ਵਿਕਣ ਵਾਲੀ ਸ਼ਰਟ ਮੈਂ ਚਾਰ ਸੌ ਦੀ ਵੇਚਦਾ ਸੀ, ਹੁਣ ਮੈਂ ਚਾਰ ਸੌ ਦੀਆਂ ਦੋ ਕਰਤੀਆਂ, ਚਾਰ ਸੌ ਦੀਆਂ ਦੋ।
ਭਾਜੀ ਦੋ ਸੌ ਰੁਪਏ ਦੀ।
ਹਾਂਜੀ, ਸਵਾਈ ਤੋਂ ਵੀ ਘੱਟ। ਇਹੀ ਤਾਂ ਹੈ ਆਸ਼ੂ ਦੀ ਹੱਟੀ ਦਾ ਸੱਪ। ਜਿਹੜੀ ਮਰਜ਼ੀ ਜੀਨ ਲੈ ਲਓ, ਜਿਹੜੀ ਮਰਜ਼ੀ, ਪੰਜ ਸੌ ਰੁਪਏ ਦੇ ਵਿੱਚ ਦੇ ਦੇਣੀ ਆ।
ਆ ਵੀ ਪੰਜ ਸੌ, ਆ ਵੀ ਪੰਜ ਸੌ।
ਜਿਹੜਾ ਇਹ ਨੂੰ ਛੱਡੋ, ਕਾਊਂਟਰ 'ਚ ਲੱਗੀ ਉਹ ਵੀ ਗੋਦਾਮ 'ਚ ਪਈ, ਉਹ ਵੀ ਪੰਜ ਸੌ ਛੇ ਸੌ ਰੁਪਏ ਵਿੱਚ, ਜਿਹੜੀ ਮਰਜ਼ੀ ਜੀ।
ਕਿੰਨੇ ਰੁਪਏ? ਜਿਹੜੀ ਮਰਜ਼ੀ।
ਕਾਰਗੋ ਸਟਾਈਲ ਲੋ, ਚਾਈਨੀਜ਼ ਸਟਾਈਲ ਲੋ, ਜੋ ਮਰਜ਼ੀ ਲੋ, ਅੱਧੇ ਰੇਟਾਂ ਤੇ।
ਸਰ ਜੇ ਸਟਾਕ ਖਤਮ ਹੋ ਗਿਆ ਫਿਰ?
ਉਸ ਤੋਂ ਬਾਅਦ ਫਰੈਸ਼ ਆਊਗਾ ਨਵੇਂ ਰੇਟਾਂ ਤੇ। ਜਿੱਦਾਂ ਦਾ ਮੰਮੀ ਨੇ ਸੂਟ ਲਿਆ, ਉਦਾਂ ਦਾ ਹੀ ਆਪਣੀ ਗੁੜੀਆ ਰਾਣੀ ਨੇ ਲੈਣਾ। ਬਾਜ਼ਾਰ ਦੇ ਵਿੱਚ ਮਿਲਣਾ ਛੇ ਸੌ ਦਾ, ਅੱਠ ਸੌ ਦਾ, ਆਸ਼ੂ
ਪਾਜੀ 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 ਮਜ਼ਾਕ ਨਾ ਕਰੋ। ਆ ਲੋਅਰ ਕਿੰਨੇ ਦਾ?
ਦੋ ਸੌ ਰੁਪਏ ਦਾ, ਚਾਰ ਸੌ ਦੇ ਦੋ। ਲਕਸ ਓਰੀਜਨਲ ਬ੍ਰਾਂਡ ਦੇ ਆ ਬਨਾਨਾ ਡੇਢ ਸੌ ਰੁਪਏ ਦੀਆਂ ਦੋ ਦੇ ਦੇਣੀਆਂ ਜੀ।
ਸਰ ਪਚੱਤਰ ਰੁਪਏ,
ਅੰਡਰਗਾਰਮੈਂਟ ਵੀ ਪੱਕਾ ਬਿੱਲ ਨਾਲ ਦਵਾਂਗੇ, ਡੇਢ ਸੌ ਦੀਆਂ ਦੋ।
ਪਚੱਤਰ ਰੁਪਏ ਵੀ।
ਆ ਲਓ ਜੀ ਮਿੱਡੀ ਸਟਾਈਲ, ਆ ਵੀ ਤੁਹਾਨੂੰ ਅੱਧੇ ਰੇਟਾਂ ਤੇ ਮਿਲ ਜਾਣੀ ਆ। ਸੋਲਾਂ ਸੌ, ਅੱਠ ਸੌ, ਨੌ ਸੌ ਇਦਾਂ ਮੰਗਦੇ, ਆਪਣੇ ਕੋ ਚਾਰ ਸੌ ਰੁਪਏ ਵਿੱਚ। ਲਓ ਜੀ, ਪਲਾਜੋ, ਸ਼ਰਾਰੇ, ਗਰਾਰੇ, ਜੋ ਮਰਜ਼ੀ ਲੈ ਲਓ, ਗਾਊਨ ਲੈ ਲਓ, ਕੋਟ ਸੈੱਟ ਲੈ ਲਓ।
ਸਰ ਇਹ ਤਾਂ ਲਿਫਾਫੇ ਨਹੀਂ ਖੁੱਲੇ ਅਜੇ ਤੱਕ
ਮੈਂ ਕਿਹਾ ਫਰੈਸ਼ ਮਾਲ ਆਇਆ ਹੀ ਹੈ, ਇਹ ਵੀ ਸੇਲ ਤੇ ਪੰਜਾਹ ਪਰਸੈਂਟ ਲੈਸ ਤੇ।
ਵੀ ਸੇਲ ਦੇ
ਅੱਠ ਸੌ ਨੌ ਸੌ ਰੁਪਏ ਸਵਾਈ ਆ ਮੁਕਤਸਰੀ ਕੁੜਤੇ ਪਜਾਮੇ ਦੀ। ਜੇ ਉੱਪਰ ਜੈਕਟ ਸਵਾਣੀ ਆ ਤੇ ਬਾਰਾਂ ਸੌ ਰੁਪਏ ਹੋ ਜਾਂਦੀ ਆ, ਤੇ ਸਾਡੇ ਕੋਲ ਸਾਢੇ ਪੰਜ ਸੌ ਸੱਤ ਸੌ ਰੁਪਏ ਵਿੱਚ ਲੈ ਜਾਓ। ਫਿਰ ਹਾਂਜੀ, ਪੂਰਾ ਹੀ ਸੈੱਟ।
ਪੂਰਾ।
ਰਸ਼ ਹੋਣ ਕਰਕੇ ਖਲਾਰਾ ਬਹੁਤ ਪਿਆ, ਦੁਕਾਨਦਾਰੀ ਸੰਭਾਲੀ ਨਹੀਂ ਜਾਂਦੀ। ਹਰੇਕ ਨੂੰ ਬੇਨਤੀ ਹੈ ਘੰਟਾ ਦੋ ਘੰਟੇ ਟਾਈਮ ਕੱਢ ਕੇ ਦੁਕਾਨ ਦੇ ਉੱਤੇ ਆਵੇ।
ਸਰ ਆ ਕਿੰਨੇ ਦਾ?
ਕੁੜਤੇ ਪਜਾਮੇ ਤੁਸੀਂ ਹੈਰਾਨ ਹੋ ਜਾਓਗੇ, ਇਹਦੇ ਉੱਤੇ ਦਾਗ ਵੀ ਨਹੀਂ ਪੈਣਾ, ਨਾ ਚਾਹ ਦਾ ਨਾ ਪਾਣੀ ਦਾ। ਮੈਂ ਕਿਹਾ ਓਕੇ ਰਿਪੋਰਟ ਲੈਸ ਕਰਕੇ ਲਾਏ ਹੋਏ ਆ, ਪੰਜਾਹ ਪਰਸੈਂਟ ਲੈਸ ਤੇ, ਜੋ ਮਰਜ਼ੀ ਲਈਓ, ਲੈਸ ਹੀ ਲੈਸ ਲਾਈ ਹੋਈ ਆ।
ਸਾਰੇ ਦੇ।
ਪਿਓਰ ਕਾਟਨ ਦੀ ਕਲਕੱਤਾ ਸਟਾਈਲ ਆ ਜੀ ਇਹ।
ਭਾਜੀ
ਆ ਲਓ you style.
Sir ਇਹਦਾ ਹੁਣ ਤੁਸੀਂ ਸਟਾਕ ਹੈ ਨਵਾਂ ਭਰਿਆ,
ਉਹ ਮੈਂ ਕਿਹਾ ਕੱਢ ਦੇਣਾ, ਸਮਰ ਸੇਲ ਸਾਲ ਦੇ ਵਿੱਚ ਇੱਕੋ ਵਾਰ ਲੱਗਦੀ ਆ, ਇੱਕੋ ਵਾਰੀ ਲਾਸਟ ਰੇਟ, ਇੱਕੋ ਰੇਟ ਤੇ ਕੱਢ ਦੇਣੀ ਆ। ਲਓ ਜੀ, ਪੰਜਾਹ ਪਰਸੈਂਟ ਹੈ ਲੈਸ ਦੇ। ਇਹ ਪੰਜ ਪੰਜ ਚਾਰ ਚਾਰ ਹਜ਼ਾਰ ਬਾਜ਼ਾਰ ਚ ਵਿਕਣ ਵਾਲੀ ਪੈਂਟ ਆਸ਼ੂ ਦੀ ਹੱਟੀ ਤੇ ਕਿੰਨੇ ਮਿਲ ਜਾਣੀ? ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ। ਇਹ ਮੈਂ ਕਿਹਾ ਭਾਜੀ ਰੇਟ ਜੋ ਬੋਲਦੇ ਆ ਸਹੀ ਬੋਲਦੇ ਆ।
ਕਮਲੇ ਹੋ ਗਏ ਤੁਸੀਂ ਮੈਨੂੰ ਤਾਂ ਲੱਗਦਾ।
ਲਓ ਜੀ, ਕਾਰਗੋ ਲੋਅਰ ਬਾਜ਼ਾਰ ਦੇ ਵਿੱਚ ਬਾਰਾਂ ਸੌ ਚੌਦਾਂ ਸੌ, ਆਸ਼ੂ ਦੀ ਹੱਟੀ ਤੇ ਸਿਰਫ ਤੇ